ਇੱਕ ਕ੍ਰਿਕਟਰ ਇੰਡੀਆ ਦੀ ਟੀਮ ਨੂੰ ਰੀਪ੍ਰਜ਼ੈਂਟ ਕਰ ਰਿਹਾ, ਉਹਨੇ ਯੂਨੀਫਾਰਮ ਪਾਈ ਹੋਈ, ਉਹਦੇ ਤੋਂ ਕੈਚ ਡ੍ਰੌਪ ਹੋ ਜਾਂਦਾ, ਕਹਿੰਦੇ ਖਾਲਿਸਤਾਨੀ। ਇੱਕ IPS officer ਇੱਕ ਪੋਲੀਟੀਸ਼ੀਅਨ ਦੀ ਰਾਖੀ ਕਰ ਰਿਹਾ, ਉਹਨੂੰ ਕਹਿੰਦੇ ਖਾਲਿਸਤਾਨੀ।
ਕਲਕੱਤਾ 'ਚ।
ਠੀਕ ਹੈ ਜੀ।
ਹੂੰ
ਖਾਲਿਸਤਾਨ ਕੋਈ ਗਾਲ ਤਾਂ ਨਹੀਂ ਹੈਗੀ। ਜਦੋਂ ਹਿਟਲਰ ਨੇ ਜਿਊਜ਼ ਦੀ ਨਸਲਕੁਸ਼ੀ ਕੀਤੀ ਹੈ ਜਾਂ ਰਵਾਂਡਾ ਤੇ ਤੁਸੀਂ ਉਹ ਸਾਰੇ ਐਗਜ਼ਾਮਪਲਸ ਜੇ ਮੈਂ ਦੁਬਾਰਾ ਵੀ ਰਿਪੀਟ ਕਰ ਦਿੰਦਾ, ਹੂਤੂ ਤੇ ਤੁਤਸੀ ਕਮਿਊਨਿਟੀਜ਼ ਨੇ, ਠੀਕ ਹੈ ਜੀ, ਤੇ ਉਈਗੁਰ ਮੁਸਲਿਮਸ ਨੇ, ਮਿਆਂਮਾਰ ਦੇ ਵਿੱਚ ਤੁਸੀਂ ਆ ਲਾ ਲਓ ਰਿਫਿਊਜੀਜ਼ ਨੇ ਜਿਹੜੇ, ਸਾਰਿਆਂ ਦੀ ਗੱਲ ਕਰ ਲਓ, ਜਾਂ ਹੁਣ ਜੋ ਲੇਟੈਸਟ ਸੋਮਾਲੀਆ ਦੇ ਵਿੱਚ ਹੈਪਨ ਹੋ ਰਿਹਾ, ਠੀਕ ਹੈ, ਜੋ ਗਾਜ਼ਾ ਦੇ ਵਿੱਚ ਲੇਟੈਸਟਲੀ ਹੋ ਰਿਹਾ, ਤੁਸੀਂ ਇਸ ਤੋਂ ਇਲਾਵਾ ਲਾ ਕੇ ਚਲੋ ਜੋ ISIS ਕਰ ਰਿਹਾ, ਜਿਹੜੇ ਉੱਥੇ ਦੂਜੇ ਮਾਈਨੋਰਿਟੀਜ਼ ਨੇ, ਜੋ ਇੱਕ ਲੈਵਲ ਤੇ ਸ਼ੀਆ ਸੁੰਨੀਜ਼ ਨਾਲ ਕਰਦੇ ਆ, ਸੁੰਨੀਜ਼ ਸ਼ੀਆਜ਼ ਨਾਲ ਕਰਦੇ ਆ।
ਰਵਾਂਡਾ 'ਚ। ਹੂੰ ਜਾਂ ਗਾਜ਼ਾ ਜੋ ਕੁਝ ਹੋ ਰਿਹਾ।
ਗੱਲ ਕੀ, ਕੋਈ ਵੀ ਧਰਮ ਦਾ ਬੰਦਾ ਜਦੋਂ ਦੂਜੇ ਧਰਮ ਤੋਂ ਜੀਣ ਦਾ ਹੱਕ ਖੋਹ ਲੈਂਦਾ, ਉਹਦੀ ਆਈਡੀਓਲੋਜੀ ਤੇ ਹੋਰੀਆਂ ਚੀਜ਼ਾਂ ਨਾਲ ਉਹਨਾਂ ਨੂੰ ਮਹਿਸੂਸ ਕਰਾਇਆ ਜਾਂਦਾ ਵੀ ਤੁਸੀਂ ਕੀੜੇ ਮਕੌੜੇ ਹੋ।